पिछले कई सालों तो आम लोका ਦੇ ਹੱਕ ਲਈ ਆਵਾਜ਼ ਬੁਲੰਦ ਕਰ ਰਹੀ ਲੋਕ ਚੇਤਨਾ ਮੰਚ ਨੇ ਹੁਣ ਕੇਂਦਰ ਪੰਜਾਬ ਸਰਕਾਰ ਅਤੇ ਸਥਾਨਕ ਪ੍ਰਸ਼ਾਸਨਾਂ ਨੂੰ ਦਿੱਤਾ ਹੈ 15 ਦਿਨਾਂ ਦਾ ਅਲਟੀਮੇਟਮ ਮੰਚ ਦੇ ਕਨਵੀਨਰ ਐਡਵੋਕੇਟ ਨਰਿੰਦਰ ਸ਼ਰਮਾ ਨੇ ਕਿਹਾ ਹੈ ਕਿ ਸਮਰਾਲਾ ਦੇ ਮੁੱਖ ਬਾਜ਼ਾਰ ਵਿੱਚ ਦੁਕਾਨਦਾਰਾਂ ਵੱਲੋਂ ਨਜਾਇਜ਼ ਤਰੀਕੇ ਨਾਲ 86 ਫੁੱਟ ਤੱਕ ਕਬਜ਼ਾ ਕਰ ਲਿਆ ਗਿਆ ਹੈ ਸੜਕਾਂ ਤੇ ਰੱਖਿਆ ਸਮਾਨ ਗਾਇਆ ਫੁੱਟਪਾਰਕ ਅਤੇ ਹਾਲਾਤ ਇਹੋ ਜਿਹੇ ਹਨ ਕਿ ਸ਼ਾਮ ਦੇ ਸਮੇਂ ਪੈਦਲ ਲੰਘਣਾ ਵੀ ਮੁਸ਼ਕਿਲ ਹੋ ਗਿਆ ਹੈ ਉਹ ਪੁੱਛਦੇ ਹਨ ਫੁੱਟਪਾਰਕ ਕਿੱਥੇ ਗਾਇਬ ਹੋ ਗਿਆ ਟ੍ਰੈਫਿਕ ਪੁਲਿਸ ਕਿ ਉਹ ਨਜ਼ਰ ਨਹੀਂ ਆਉਂਦੀ ਜੇਕਰ 15 ਦਿਨਾਂ ਵਿੱਚ ਨਜਾਇਜ਼ ਕਬਜ਼ੇ ਨਾ ਹਟਾਏ ਗਏ ਤਾਂ ਹਰ ਰੋਜ਼ ਸ਼ਾਮ 4 ਤੋਂ 7 ਵਜੇ ਤੱਕ ਰੋਸ਼ ਪ੍ਰਦਰਸ਼ਨ ਕੀਤਾ ਜਾਵੇਗਾ ਦੂਜੀ ਪਾਸੇ ਐਸ ਡੀ ਐਮ ਰਜਨੀਸ਼ ਅਡੋੜਾ ਨੇ ਕਿਹਾ ਹੈ ਦੁਕਾਨਦਾਰਾਂ ਨੂੰ ਪਹਿਲਾਂ ਵੀ ਚੇਤਾਵਨੀ ਮਿਲ ਚੁਕੀਆਂ ਹਨ ਹੁਣ ਕੱਲ ਤੋਂ ਸਖਤ ਕਾਰਵਾਈ ਹੋਵੇਗੀ ਸਵਾਲ ਇਹ ਹੈ ਕਿ ਸਰਕਾਰਾਂ ਲੋਕਾਂ ਦੀ ਸੁਣੇਗੀ ਜਾਂ ਕਬਜ਼ੇਦਾਰਾਂ ਦੀ ਮੈਂ ਨਰਿੰਦਰ ਸ਼ਰਮਾ ਕਨਵੀਨਰ ਲੋਕ ਚੇਤਨਾ ਮੰਚ ਘਟੋ ਘਟ 35 40 ਸਾਲ ਤੋਂ ਅਸੀਂ ਇਹ ਆਪਣਾ ਮੰਚ ਚਲਾਉਂਦੇ ਆ ਜਿਸ ਦੇ ਚ ਅਸੀਂ ਟਾਈਮ ਟੂ ਟਾਈਮ ਲੋਕਾਂ ਨੂੰ ਚੇਤਨ ਕਰਦੇ ਆ ਵੀ ਉਹਨਾਂ ਦੇ ਕੀ ਅਧਿਕਾਰ ਨੇ ਉਹਨਾਂ ਦੇ ਅਧਿਕਾਰਾਂ ਦਾ ਕੀ ਖੰਨਣ ਹੁੰਦਾ ਖੰਨਣ ਕੀ ਹੁੰਦਾ ਉਹਨਾਂ ਦੇ ਅਧਿਕਾਰਾਂ ਦਾ ਸਮਰਾੜੇ ਦੇ ਵਿੱਚ ਪਿਛਲੇ 6 ਮਹੀਨਿਆਂ ਤੋਂ ਇੱਕ ਇਹੋ ਜੀ ਪ੍ਰੋਬਲਮ ਹੈ ਟ੍ਰੈਫਿਕ ਦੀ ਸਾਰੇ ਬਾਜ਼ਾਰ ਦੇ ਵਿੱਚ ਕੋਈ ਵੀ ਬੰਦਾ 4 ਵਜੇ ਤੋਂ ਲੈ ਕੇ 7 ਵਜੇ ਤੱਕ ਬਾਜ਼ਾਰ ਦੇ ਵਿੱਚੋਂ ਪੈਦਲ ਵੀ ਨਹੀਂ ਲੰਘ ਸਕਦਾ ਕਿਤੇ ਵਹੀਕਲ ਖੜੇ ਕਰਨ ਦੀ ਜਗ੍ਹਾ ਨਹੀਂ ਕਿਤੇ ਸਕੂਟਰ ਖੜੇ ਕਰਨ ਦੀ ਜਗ੍ਹਾ ਨਹੀਂ ਮੈਂ ਆ ਲੈਟਰ ਅਸੀਂ ਸਰਕਾਰ ਤੋਂ ਸਟੇਟ ਦੀ ਤੋਂ ਵੀ ਤੇ ਸੈਂਟਰ ਦੀ ਤੋਂ ਵੀ ਅਸੀਂ ਲੋਕ ਚੇਤਨਾ ਮੰਚ ਵੱਲੋਂ ਇਹ ਮੰਗ ਕਰਦੇ ਹਾਂ ਵੀ ਸਾਨੂੰ ਦੱਸਿਆ ਜਾਵੇ ਲੋਕਾਂ ਦਾ ਫੁੱਟਪਾਥ ਹੈ ਕਿੱਥੇ ਲੋਕ ਕਿਹੜੇ ਫੁੱਟਪਾਥ ਤੇ ਚੱਲਣ ਜਿਹੜੇ ਕਾਨੂੰਨ ਨੇ ਅਧਿਕਾਰ ਦੇ ਦਿੱਤੇ ਨੇ ਸੜਕ ਦੇ ਆਲੇ-ਦਾਲੇ ਫੁੱਟਪਾਥ ਉਹ ਸਾਰੇ ਮਿਊਰਸੀਪਲ ਕਮੇਟੀ ਦੇ ਅਧਿਕਾਰੀਆਂ ਨੇ ਤੇ ਪੁਲਿਸ ਵਾਲਿਆਂ ਨੇ ਮਿਲ ਕੇ ਸਾਰਾ ਦੁਕਾਨਦਾਰਾਂ ਤੋਂ ਇਨਕ੍ਰੋਚ ਕਰਾਇਆ ਹੋਇਆ ਹੈ ਜਿਹਦੇ ਬਾਹਰ ਘੱਟੋ-ਘੱਟ ਹਰੇਕ ਦੁਕਾਨਦਾਰ ਨੇ 7-7 8-8 ਫੁੱਟ ਸਮਾਨ ਆਪਣਾ ਲਾਇਆ ਹੋਇਆ ਹੈ ਕਿਤੇ ਵੀ ਲੋਕ ਆਸਾਨੀ ਦੇ ਨਾਲ ਚੱਲ ਨਹੀਂ ਸਕਦੇ ਫੁੱਟਪਾਥ ਦਿਖਾਈ ਹੋ ਨਹੀਂ ਦਿੰਦਾ ਹੈ ਕਿੱਥੇ ਸਾਡੀ ਇਹ ਅਪੀਲ ਹੈ ਤੇ ਸਾਡੀ ਇਹ ਬੇਨਤੀ ਹੈ ਵੀ ਜੇ ਕੁਝ ਸਮੇਂ ਦੇ ਵਿੱਚ 10 15 ਦਿਨਾਂ ਦੇ ਵਿੱਚ ਕੋਈ ਪ੍ਰਸ਼ਾਸਨ ਨੇ ਇਸ ਤੇ ਕੋਈ ਧਿਆਨ ਨਾ ਦਿੱਤਾ ਤਾਂ ਅਸੀਂ ਸ਼ਹਿਰ ਦੇ ਵਿੱਚ ਹਰ ਰੋਜ਼ 4 ਵਜੇ ਤੋਂ ਲੈ ਕੇ 7 ਵਜੇ ਤੱਕ ਪ੍ਰੋਟੈਸਟ ਕਰਿਆ ਕਰਾਂਗੇ ਔਰ ਪੁਲਿਸ ਦਾ ਅਰਸ਼ ਪ੍ਰਸ਼ਾਸਨ ਦਾ ਜਿੰਨਾ ਵੀ ਜਲੂਸ ਕੱਟ ਸਕਾਂਗੇ ਕੱਢ ਜਲੂਸ ਕੱਢਾਂਗੇ ਤੇ ਅਸੀਂ ਆਪਣੀ ਜਿਹੜੀ ਹੈ ਮੰਗ ਨੂੰ ਮੜਵਾਉਣ ਤੱਕ ਜਾਰੀ ਰੱਖਾਂਗੇ ਦੇਖੋ ਚਾਹੇ ਲੋਕ ਚੇਤਨਾ ਮੰਚ ਨੇ ਇਲਜ਼ਾਮ ਲਾਇਆ ਨੇ ਜਾਂ ਕਿਸੇ ਹੋਰ ਦਾ ਵੀ ਕਹਿਣਾ ਆਮ ਨਾਗਰਿਕ ਦਾ ਵੀ ਕਹਿਣਾ ਹੈ ਕਿਸੇ ਸਮਰਲਾ ਵਾਸੀ ਦਾ ਕਹਿਣਾ ਹੈ ਇਹ ਚ ਕੋਈ ਦੋਰਾ ਹੀ ਨਹੀਂ ਹੈਗੀ ਅਸੀਂ ਚਲਾਨਿੰਗ ਵੀ ਕਰਦੇ ਆ ਲੋਕਾਂ ਨੂੰ ਪਿਆਰ ਨਾਲ ਵੀ ਗੱਲ ਕਹਿੰਦੇ ਆ ਪਰ ਲੋਕੀ ਫੇਰ ਵੀ ਆਪਣੀਆਂ ਦੁਕਾਨਾਂ ਬਾਹਰ ਲਾ ਦੇ ਨੇ ਇਹ ਹੁੰਦਾ ਰੀਸਪਰੀਸੀ ਵੀ ਇੱਕ ਦੁਕਾਨਦਾਰ ਨੇ 2 ਫੁੱਟ ਵਧਾਈ ਅਗਲਾ ਕਦਮ ਮੈਂ 3 ਫੁੱਟ ਬਾਹਰ ਲਿਆ ਆਂ ਅਗਲਾ ਕਦਮ ਮੈਂ 4 ਫੁੱਟ ਬਾਹਰ ਲਾ ਮੇਰੀ ਦੁਕਾਨ ਦਾ ਮਾਲ ਜਿਹੜਾ ਡਿਸਪਲੇ ਹੋ ਕੇ ਲੋਕਾਂ ਨਜ਼ਰ ਆਵੇ ਤੇ ਤਾਂ ਕਿ ਮੇਰਾ ਮਾਲ ਵੱਧ ਤੋਂ ਵੱਧ ਵਿਕੇ ਜਦ ਕਿ ਇਹ ਉਹਨਾਂ ਦਾ ਸੋਚਣਾ ਬੜਾ ਗਲਤ ਹੈਗਾ ਵੇ ਜੇ ਇਹ ਸਾਰੇ ਡਿਸਪਲਿਨ ਆਪਣੀ ਦੁਕਾਨ ਦੇ ਅੰਦਰ ਰਵਾਂਗੇ ਤੇ ਮਾਲ ਫੇਰ ਵੀ ਉਹਨਾਂ ਹੀ ਵਿਕਣਾ ਮਸਲਾ ਤਦੰਦ ਮੈਬ ਡਿਸਪਲੇ ਦਾ ਕੁਛ ਇੱਕ ਜਿਹੜਾ ਮਸਲਾ ਵੇ ਉਹ ਰੇੜੀਆਂ ਦਾ ਇਲੀਗਲ ਰੇੜੀਆਂ ਜਿਹੜੀਆਂ ਦੁਕਾਨਾਂ ਦੇ ਬਾਹਰ ਆ ਕੇ ਲੱਗ ਜਾਂਦੀਆਂ ਕੁਛੇ ਵੀ ਸ਼ਿਕਾਇਤਾਂ ਮਿਲੀਆਂ ਸੰਨ ਉਹ ਦੁਕਾਨਦਾਰ ਰੇੜੀਆਂ ਨੇ ਕੋ ਮਹੀਨੇ ਦੇ ਪੈਸੇ ਵਸੂਲਦੇ ਨੇ ਉਸ ਤੋਂ ਬਾਅਦ ਜਿਹੜੀ ਨਜਾਇਜ਼ ਪਾਰਕਿੰਗ ਹੋ ਜਾਂਦੀ ਹੈ ਕੋਈ ਪ੍ਰੋਪਰ ਪਾਰਕਿੰਗ ਨਾ ਹੋਣਾ ਵੀ ਇੱਕ ਬੜਾ ਵੱਡਾ ਕਾਰਨ ਹੈ ਕੋਈ ਸ਼ੋਪਿੰਗ ਕਰ ਮੰਦਾ ਗੱਡੀ ਸੋ ਰੋਡ ਤੇ ਲਾ ਦਿੰਦਾ ਵੇ ਤੇ ਉਹ ਵੀ ਇੱਕ ਜਿਹੜਾ ਨਾ ਟ੍ਰੈਫਿਕ ਨੂੰ ਵਜਾਫਾ ਕਰਦਾ ਵੇ ਤੇ ਲੋਕਾਂ ਨੂੰ ਲੰਘਾਂ ਚ ਬੜੇ ਮੁਸ਼ਕਲ ਆਉਂਦੀ ਹੈ ਕਿ ਜਿਆ ਤੇ ਅੰਚ ਨੇ ਪਿੱਛੇ ਦੋ ਤਿੰਨ ਵਾਰੀ ਜਿਹੜੀ ਐਸੋਸੀਏਸ਼ਨਾਂ ਮੀਟਿੰਗ ਵੀ ਹੋਈ ਸੀ ਡਿਮਾਰਕੇਸ਼ਨ ਵੀ ਕਰ ਦਿੱਤੀ ਇੱਕ ਲੀਨ ਲਗਾ ਦਿੱਤੀ ਸੀ ਕਿ ਵੀ ਕੋਈ ਵੀ ਦੁਕਾਨਦਾਰ ਇਸ ਤੋਂ ਵੱਧ ਆਪਣਾ ਸਮਾਨ ਬਾਹਰ ਨਹੀਂ ਰੱਖੇਗਾ ਤੇ ਸਮੇਂ-ਸਮੇਂ ਤੇ ਕਾਰਵਾਈ ਵੀ ਕਰਦੇ ਆ ਪਰ ਫਿਰ ਵੀ ਦੁਕਾਨਦਾਰ ਜਿਹੜੇ ਕੁਛ ਢੀਢ ਕਿਸਮ ਦੇ ਹੁੰਦੇ ਨੇ ਉਹਨਾਂ ਨੇ ਸਰਨਾ ਪਹਿਲਾਂ ਆਪਣਾ ਸਮਾਨ ਰੱਖਣਾ ਵੇਖੋ ਵੇਖੀ ਫਿਰ ਉਹਨੂੰ ਜਿਵੇਂ ਆਤਾ ਵਿਗੜਦੀਆਂ ਬਾਕੀ ਵੀ ਆ ਜਾਂਦੇ ਕਰਾਂਗੇ ਕਾਰਵਾਈ ਜ਼ਰੂਰ ਕਰਾਂਗੇ ਲੋਕਾਂ ਨੂੰ ਨਜਾਜ਼ ਦਿਵਾਵਾਂਗੇ ਇਸ ਟ੍ਰੈਫਿਕ ਤੋਂ ਅ ਵਿਸ਼ਵਾਸ ਦਿਵਾਨੇ ਆ ਬਤੌਰ ਸਮਰਲਾ ਐਡਮਿਨਿਸਟ੍ਰੇਸ਼ਨ ਤੇ ਇਹੋਸਾ ਨੂੰ ਮੀਟਿੰਗ ਕਰਕੇ ਇੱਕ ਦੋ ਦਿਨਾਂ ਦੇ ਵਿੱਚ ਕੋਈ ਕਾਰਵਾਈ ਕਰਕੇ ਡੈਫਨਿਟਲੀ ਕੋਈ ਸਖਤ ਕਾਰਵਾਈ ਕਰਾਂਗੇ ਤਾਂ ਕਿ ਲੋਕਾਂ ਨੂੰ ਇੱਕ ਮੈਸੇਜ ਜਾਵੇ ਇਹ ਦੁਕਾਨਦਾਰਾਂ ਨੂੰ ਔਰ ਆਮ ਲੋਕਾਂ ਨੂੰ ਜਿਹੜਾ ਖਾਸ ਕਰਕੇ ਜਿਹੜੇ ਉਹ ਲੋਕ ਪੈਦਲ ਜਾਂਦੇ ਨੇ ਮੈਂ ਬਤੌਰ ਐਸ ਡੀ ਐਮ ਬੇਨਤੀ ਕਰਦਾ ਵਾਂ ਅਪੀਲ ਕਰਦਾ ਵਾਂ ਸਾਨੂੰ ਇਹੋ ਜਿਹੇ ਕੰਮ ਕਰਨ ਲਈ ਮਜਬੂਰ ਨਾ ਕੀਤਾ ਜਾਵੇ ਇਹ ਚਲਾਨੇ ਗੱਲੇ ਪਾਸੇ ਚਾਹੀਏ ਅਦਰਵਾਈਜ਼ ਯੂਨੂ ਪੇਜ ਕੇ ਜਾਂ ਕਿਸੇ ਹੋਰ ਅਥਾਰਟੀ ਨੂੰ ਪੇਜ ਕੇ ਜਾਂ ਟ੍ਰੈਫਿਕ ਪੁਲਿਸ ਨੂੰ ਪੇਜ ਕੇ ਚਲਾਨ ਕਰਾਇਆ ਜਾਸ ਕਰ ਰਹੇ ਪਰ ਇਹ ਕੋਈ ਸੋਲੂਸ਼ਨ ਨਹੀਂ ਹੈਗਾ ਪਰਮਾਨੈਂਟ ਪਰਮਾਨੈਂਟ ਹੱਲ ਉਹ ਹੀ ਹੈ ਜਿਹੜਾ ਅਸੀਂ ਆਪ ਸਮਝਦਾਰ ਬਣੀਏ ਮੈਂ ਬੇਨਤੀ ਕਰਦਾ ਦੁਕਾਨਦਾਰਾਂ ਨੂੰ ਜਿਹੜੀ ਅਸੀਂ ਇੱਕ ਡਿਮਾਰਕੇਸ਼ਨ ਦਿੱਤੀ ਹੈ ਉਸ ਤੋਂ ਬਾਅਦ ਨਾ ਆਓ ਉਹ ਲਿਖ ਦੇ ਅੰਦਰ ਰਵੋ ਉਹਦੀ ਪਾਲਣਾ ਕਰੋ ਜੇ ਨਹੀਂ ਪਾਲਣਾ ਕਰਦੇ ਤੇ ਕੱਲ ਤੁਸੀਂ ਇਹਦੀ ਚਲਾਨੀ ਸ਼ੁਰੂ ਕਰਾਂਗੇ